ਮੈਂ ਡਿਸਟ੍ਰਿਕਟ ਮਾਨਸਾ, ਵਿਲੇਜ ਪੇਰੋਂ, ਬਲਾਕ ਭੀੜ ਦਾ ਆਗੂ ਜਗਪਾਲ ਸਿੰਘ ਪੇਰੋਂ, ਸਿੱਧੂਪੁਰ ਜਗਜੀਤ ਸਿੰਘ ਡੱਲੇਵਾਲ ਦਾ ਆਗੂ ਹਾਂ।
ਠੀਕ ਹੈ ਜੀ। ਠੀਕ ਹੈ ਜੀ, ਹੁਣ ਤੁਹਾਨੂੰ ਪਤਾ ਹੈ ਕਿ ਆਪਣਾ 3 ਮਹੀਨੇ ਤੋਂ ਆਪਣਾ ਅੰਦੋਲਨ ਚੱਲ ਰਿਹਾ ਹੈ, ਤੇ ਅੱਗੇ ਤੁਸੀਂ ਕੀ ਸੋਚਿਆ ਵੀ ਕੀ ਤੁਸੀਂ ਅੱਗੇ ਅਪਰੋਚ ਕਰੋਗੇ ਜੇਕਰ ਸਰਕਾਰ ਆਪਣੀਆਂ ਮੰਗਾਂ ਨਹੀਂ ਮੰਨਦੀ, ਵੀ ਤੁਸੀਂ ਅੱਗੇ ਕੀ ਮੁੱਦੇ ਲੈ ਕੇ ਜਾਓਗੇ, ਜਾਂ ਆਪਣੇ ਮੁੱਦੇ ਉਹੀ ਪੁਰਾਣੇ ਨੇ ਜਾਂ ਤੁਸੀਂ ਨਵੇਂ ਮੁੱਦੇ ਹੋਰ ਵੀ ਲੈ ਕੇ ਆਏ ਹੋ?
ਸਾਡਾ ਜਿਹੜਾ ਪਹਿਲਾ ਮੁੱਦਾ ਹੈਗਾ ਉਹ ਤਾਂ ਇਹ ਹੈ ਕਿ ਜੋ ਸਪੋਰਟ ਹੈ ਸਾਡੇ ਦੇਸ਼ ਦਾ, ਉਹ ਸਪੋਰਟ ਨਹੀਂ ਹੋ ਰਿਹਾ।
ਹੂੰ।
ਸਾਡੇ ਦੇਸ਼ ਦੇ ਵਿੱਚ ਗਾਈਡ ਰਾਹੀਂ ਸਾਡੇ ਦੇਸ਼ ਦੇ ਵਿੱਚ ਵੱਡਾ ਸਮਾਨ ਮਲ ਕੇ ਉਤਰ ਰਿਹਾ।
ਅੱਛਾ। ਹੂੰ। ਹੂੰ।
ਜਿਵੇਂ ਸਾਨੂੰ ਨਰਮੇ ਦੀ ਖੇਤੀ ਹੈ, ਉਹ ਸਾਨੂੰ 10-12 ਹਜ਼ਾਰ ਰੁਪਏ ਨੂੰ ਆਪ ਪੈਦਾ ਕਰਕੇ ਮਲ ਕੇ ਪੈਂਦੀ ਹੈ ਤੇ ਵਿਕਦੀ ਸਾਡੀ 7-8 ਹਜ਼ਾਰ ਨੂੰ ਹੈ।
ਹੂੰ। ਹੂੰ। ਹੂੰ।
ਉਸ ਨਾਲ ਸਾਡੇ ਦੇਸ਼ ਨੂੰ ਬਹੁਤ ਵੱਡਾ ਘਾਟਾ ਪਈ ਜਾਂਦਾ।
ਅੱਛਾ।
ਟਰਾਂਸਪੋਰਟ, ਧਾਗਾ ਮਿੱਲਾਂ, ਸਾਰੀ ਕਿਸਾਨੀ, ਸਾਰਾ ਆਪਣਾ ਟੈਕਸ ਸਰਕਾਰ ਦਾ ਉਹ ਸਾਡਾ ਜਾ ਰਿਹਾ ਸਾਡੇ ਦੇਸ਼ ਦਾ।
ਹੂੰ।
ਤੇ ਸਾਡੇ ਅਮਰੀਕਾ ਦਾ ਪ੍ਰੋਡਕਟ ਹੈ, ਉਹ 5-7 ਸਾਲਾਂ ਤੋਂ ਲਗਾਤਾਰ ਸਾਡੇ ਦੇਸ਼ ਦੇ ਵਿੱਚ ਉੱਤਰ ਰਿਹਾ ਹੈਗਾ।
ਅੱਛਾ। ਹੂੰ।
ਉਹ ਗਾਈਡ ਦੇ ਵਿੱਚ ਅਸੀਂ ਕਹਿੰਦੇ ਹਾਂ ਕਿ ਸਾਡੇ ਦੇਸ਼ ਦਾ ਅਸੀਂ ਜਿਹੜਾ ਭਾਰਤ ਦੇਸ਼ ਹੈ, ਉਹ ਸਾਡਾ ਦੇਸ਼ ਖੇਤੀ ਪ੍ਰਧਾਨ ਹੈਗਾ, ਉਹ ਸਾਡੇ ਦੇਸ਼ ਦਾ ਸਮਾਨ ਸਭ ਬਾਹਰ ਸਪੋਰਟ ਹੋਵੇ।
ਹੂੰ।
ਤੇ ਸਾਨੂੰ ਸਰਕਾਰਾਂ ਕਹੀ ਜਾਂਦੀਆਂ ਕਿ ਤੁਸੀਂ ਡੈਸੀਬ੍ਰੇਸ਼ਨ ਕਰੋ, ਅਸੀਂ ਉਹਨਾਂ ਨੂੰ ਸੜਕਾਂ ਤੇ ਲਾ ਕੇ ਆਉਂਦੇ ਹਾਂ, ਸਾਡੇ ਸਿਰ ਕਰਜ਼ਾ ਆ ਰਿਹਾ ਹੈਗਾ।
ਹੂੰ। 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 ਹੂੰ।
ਤੇ ਜਿੰਨੇ ਹੁਣ ਆ 2024 ਦੇ ਵਿੱਚ ਲੋਕ ਸਭਾ ਦੇ ਵਿੱਚ ਹੈਗੇ ਇੱਕ ਆਪਣੇ ਰਾਜਨੀਤਿਕ ਲੋਕ, ਇਹਨਾਂ ਦੀ ਜੀਵਨ ਸ਼ੈਲੀ ਪੈਸਾ ਹੈਗੀ ਤੇ ਇਹ ਦੂਜਾ ਦੂਜੇ ਤੇ ਚਿੱਕੜ ਛਾਲ ਕੇ, ਦੂਜਾ ਦੂਜੇ ਦੀਆਂ ਕਮੀਆਂ ਪੇਸ਼ ਕਰਕੇ ਲੋਕਾਂ ਦਾ ਧਿਆਨ ਖਿੱਚ ਰਹੇ ਹੈ। ਗਰੋਵਰ ਵਾਰ ਤੇ ਜੋ ਹੈਗਾ ਆਪਣਾ ਗੈਰ ਤੇ ਕੋਈ ਕਿਸੇ ਦੀ ਗੱਲ ਨਹੀਂ, ਕੋਈ ਕਿਸੇ ਦੀ ਕਰਦਾ ਨਹੀਂ। ਆ ਜਿਹੜੀ ਆਪਣਾ ਸੀਗਾ ਆਮ ਪਾਰਟੀ, ਇਹ ਨਸ਼ੇ ਤੇ ਪਿਛਲੀ ਚੋਣ ਜਿਹੜੀ ਸੀਗੀ 2020 ਵਾਲੀ, ਉਹ ਲੜੀ ਗਈ ਸੀ, ਐਤਕੀ ਕੋਈ ਨਹੀਂ ਇਹ ਬੋਲ ਰਿਹਾ। ਉਸੇ ਲੁੱਟ ਸਾਰਾ ਜਿਉਂ ਤੇ ਤਿਉਂ ਚੱਲਿਆ। ਜਿਹੜਾ ਮੋਦੀ ਆ ਰਿਹਾ ਪੰਜਾਬ ਦੇ ਵਿੱਚ, ਅਸੀਂ ਇਹਨੂੰ ਡਟ ਕੇ ਮਲ ਕੇ ਵੀ ਇਹਨੂੰ ਸਵਾਲ ਕਰਾਂਗੇ। ਇਸ ਮੀਡੀਏ ਜਰੀਏ ਅਸੀਂ ਕਹਿੰਦੇ ਆ ਕਿ ਦੇਸ਼ ਦਾ ਜਿਹੜਾ ਮੀਡੀਆ ਹੈਗਾ ਉਹ ਸਾਡੀ ਤਾਕਤ ਹੈ। ਉਹ ਮਲ ਕੇ ਵੀ ਜੀਵਨ ਸ਼ੈਲੀ ਨੂੰ ਪੈਸਾ ਛੱਡ ਕੇ ਇੱਥੋਂ ਪੂਰਾ ਰੋਲ ਕਰੇ ਤੇ ਜਿਹੜਾ ਆਪਣਾ ਦੇਸ਼ ਹੈ ਉਹ ਪੂਰਾ ਸਿਖਰਾਂ ਤੇ ਜਾਵੇ। ਜੋ ਦੇਸ਼ ਕਿਸਾਨੀ ਤੋਂ ਚੱਲ ਰਿਹਾ ਹੈਗਾ, ਉਹ ਕਿਸਾਨੀ ਨੂੰ ਪਿੱਛੇ ਸੁੱਟ ਕੇ ਕੋਆਪਰੇਟ ਘਰਾਣੇ ਇੱਥੇ ਮਲ ਕੇ ਵੀ ਸਾਡੇ ਦੇਸ਼ ਦੇ ਵਿੱਚ ਸਾਡੇ ਤੇ ਕਾਬਜ਼ ਕਰ ਰਹੇ ਹੈ, ਸਾਡੀ ਖੇਤੀ ਨੂੰ ਘਾਟੇਵੰਦ ਕਰ ਰਹੇ ਹੈ। ਅਸੀਂ ਖੇਤੀ ਨੂੰ ਬਰਕਰਾਰ ਰੱਖਾਂਗੇ। ਅਸੀਂ ਕਿਸਾਨ ਹਾਂਗੇ ਦੇਸ਼ ਦੇ ਤੇ ਅਸੀਂ ਕਿਸਾਨੀ ਨੂੰ ਮਲ ਕੇ ਵੀ ਅਸੀਂ ਪੂਰਾ ਜਿਹੜਾ ਲਾਹੇਵੰਦ ਕਿੱਤਾ ਬਣਾ ਕੇ ਰਹਾਂਗੇ।
ਹੂੰ।
ਇਹਨਾਂ ਦੀ ਜੀਵਨ ਸ਼ੈਲੀ ਜਿਹੜਾ ਪੈਸਾ ਬਣਾਏਗਾ, ਇਹ ਪੈਸੇ ਨੂੰ ਅਸੀਂ ਇਹਨਾਂ ਦੀ ਆਪਣਾ ਗਲ ਦੀ ਹੱਡੀ ਬਣਾ ਦਿਆਂਗੇ। ਧੰਨਵਾਦ।
ਠੀਕ ਹੈ, ਆਪਣੇ ਨਾਲ ਘੱਗੇ ਤੋਂ ਵੀ ਜਥੇਬੰਦੀਆਂ ਕੁਛ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ।
ਆ ਜਾ ਬਾਈ, ਪੂਰਾ ਕਰ ਲਓ।
ਕੀ ਕੀ ਨਾਂ ਹੈ ਜੀ ਆਪਣਾ ਵੀਰ ਜੀ?
ਮੈਂ ਅਮਰਿੰਦਰ ਸਿੰਘ, ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ, ਬਲਾਕ ਪਾਤੜਾਂ।
ਠੀਕ ਹੈ। ਠੀਕ ਹੈ, ਹੁਣ ਤੁਹਾਨੂੰ ਪਤਾ ਹੈ ਆਪਣਾ ਕਿੰਨੇ ਮਹੀਨੇ ਤੋਂ ਆਪਣਾ ਕਿਸਾਨੀ ਅੰਦੋਲਨ ਚੱਲ ਰਿਹਾ ਹੈ, ਤੇ ਆਪਾਂ ਕੀ ਆਪਣੇ ਮੁੱਦੇ ਉਹੀ ਪੁਰਾਣੇ ਨੇ ਜਾਂ ਆਪਾਂ ਨਵੇਂ ਮੁੱਦੇ ਵੀ ਹੋਰ ਲੈ ਕੇ ਆਏ ਹਾਂ?
ਜੀ। ਨਹੀਂ, ਜਿਹੜੇ ਸਾਡੇ ਮੁੱਦੇ ਹੈਗੇ ਨੇ ਜੀ ਉਹੀ ਨੇ ਪਰ ਡੇ ਤੋਂ।
ਠੀਕ ਹੈ।
ਇਹ ਮੁੱਦੇ ਤਾਂ ਆਪਾਂ ਇਸ ਤਰ੍ਹਾਂ ਕਹਿ ਲਈਏ, ਜਿਹੜਾ 2021 ਚ ਅੰਦੋਲਨ ਸੀਗਾ ਆਪਣਾ, ਲਗਭਗ ਉਹੀ ਮੁੱਦੇ ਨੇ ਜੀ।
ਹੂੰ।
ਜਿਹੜੀਆਂ ਸਾਡੀਆਂ ਕਮਿਟਮੈਂਟਸ ਇਹਨਾਂ ਨੇ ਸਾਡੇ ਨਾਲ ਕੀਤੀਆਂ ਸੀਗੀਆਂ ਉਸ ਟਾਈਮ, ਐਮਐਸਪੀ ਤੇ ਇਹਨਾਂ ਨੇ ਕਮੇਟੀ ਬਣਾਤੀ ਸੀ ਤੇ ਜਿਹੜੀਆਂ ਬਿਜਲੀ ਦਾ ਸੀ ਉਹ ਮੰਨੇ ਸੀਗੇ, ਉਹ ਸਾਰੇ ਮੁੱਦੇ ਲਗਭਗ ਉਹੀ ਨੇ ਜੀ।
ਹੂੰ। ਹੂੰ। ਹੂੰ।
ਨਵਾਂ ਮੁੱਦਾ ਕੋਈ ਨਹੀਂ ਹੈ ਸਾਡੇ ਕੋਲ।
ਹੂੰ।
ਠੀਕ ਹੈ, ਤੇ ਦੂਜਾ ਇਹ ਵੀ ਕਿਹਾ ਗਿਆ ਵੀ ਆਪਣੇ ਮੁੱਦੇ ਵੀ ਮੋਦੀ ਦਾ ਇਹ ਵੀ ਕਹਿੰਦਾ ਵੀ ਨਵੇਂ ਮੁੱਦੇ ਉਹ ਵੀ ਲੈ ਕੇ ਆ ਗਏ ਨੇ ਕਿਸਾਨ।
ਨਹੀਂ, ਮੋਦੀ ਤਾਂ ਜੀ ਬੜਾ ਕੁਝ ਕਹਿੰਦਾ। ਹੁਣ ਤੁਸੀਂ ਦੇਖ ਲਓ, ਮੋਦੀ ਨੇ ਤਾਂ ਜਿਹੜੀ ਰਾਜਨੀਤੀ ਕਰ ਰਿਹਾ, ਉਹ ਰਾਮ ਮੰਦਿਰ ਬਣਾ ਕੇ ਤੇ ਉਹ ਕਿਸ ਤਰ੍ਹਾਂ ਦੇ ਢੰਗ ਨਾਲ ਉਹਨਾਂ ਨੇ ਪੇਸ਼ ਕੀਤਾ। ਇੱਕ ਜਿਹੜਾ ਉਹ ਇੱਕ ਹਿੰਦੂ ਰਾਸ਼ਟਰ ਦੀ ਗੱਲ ਵੀ ਕਰ ਰਹੇ ਨੇ, ਉਹ ਤਾਂ ਉਹਨਾਂ ਦੇ ਮੋਹਨ ਭਾਗਵਤ ਕਿਸ ਤਰ੍ਹਾਂ ਦੇ ਬਿਆਨ ਦਿੰਦੇ ਨੇ।
ਠੀਕ ਹੈ। ਜੀ, ਹੁਣ ਤੁਹਾਨੂੰ ਪਤਾ ਹੈ ਜਿਵੇਂ ਹੁਣ ਮੋਦੀ ਕੱਲ੍ਹ ਨੂੰ ਪਟਿਆਲੇ ਆ ਰਹੇ ਨੇ, ਕੀ ਤੁਸੀਂ ਸੋਚਿਆ ਕਿ ਤੁਸੀਂ ਹੁਣ ਵਿਰੋਧ ਕਰੋਗੇ ਜਾਂ ਕਿਵੇਂ?
ਜੀ ਹਾਂਜੀ, ਬਿਲਕੁਲ। ਜਿਵੇਂ ਹੁਣ ਸਟੇਜ ਤੋਂ ਡੱਲੇਵਾਲ ਸਾਹਿਬ ਨੇ ਦੱਸਤਾ, ਕੱਲ੍ਹ ਨੂੰ ਜਿੱਥੇ ਵੀ ਉਹ ਦੂਸਰੇ ਜ਼ਿਲ੍ਹਿਆਂ 'ਚ ਵੀ ਆਉਣਗੇ, ਪਟਿਆਲੇ ਆਉਣੇ, ਉੱਥੇ ਵੀ ਅਸੀਂ ਡਟ ਕੇ ਵਿਰੋਧ ਕਰਾਂਗੇ ਉਹਨਾਂ ਦਾ।
ਹਾਂ।
ਉਹਨਾਂ ਨੂੰ ਪੁੱਛਾਂਗੇ ਸਵਾਲ ਜਿਹੜੇ ਸਾਡੇ ਹੈਗੇ, ਜਿਹੜੀਆਂ ਸਾਡੇ ਨਾਲ ਕਮਿਟਮੈਂਟ ਕੀਤੀਆਂ ਸੀ, ਉਹਨਾਂ ਨੇ ਮੰਗਾਂ ਮੰਨੀਆਂ ਸੀ, ਉਹਨਾਂ ਨੂੰ ਪੁੱਛਾਂਗੇ ਵੀ ਉਹ ਕਿਉਂ ਨਹੀਂ ਕੀਤੀਆਂ ਹੁਣ ਤੱਕ।
ਹੂੰ। ਹੂੰ।
ਤੇ ਜਿਹੜਾ ਸਾਡੇ ਤੇ ਇੱਥੇ ਤਸ਼ੱਦਦ ਕੀਤਾ, ਅਣਮਨੁੱਖੀ ਵਰਤਾਰਾ ਕੀਤਾ, ਮਨੁੱਖਤਾ ਦਾ ਘਾਣ ਕਰਕੇ, ਸੰਵਿਧਾਨ ਦਾ ਘਾਣ ਕਰਕੇ ਉਹਨਾਂ ਨੇ ਸਾਡੇ ਜਿਹੜੇ ਨਿਹੱਥੇ ਸੀਗੇ ਸਾਡੇ ਕਿਸਾਨ, ਪੀਸਫੁਲੀ ਆਪਣਾ ਰਾਈਟ ਸੀ ਜਿਹੜਾ ਉਹਨਾਂ ਦਾ ਪ੍ਰੋਟੈਸਟ ਕਰ ਰਹੇ ਸੀ, ਉਹਨਾਂ ਨੂੰ ਉਹਨਾਂ ਨੇ ਗੋਲੀਆਂ ਮਾਰੀਆਂ ਨੇ, 12 ਬੋਰ ਦੇ ਛਰਰੇ ਮਾਰੇ ਨੇ, ਗੈਸ ਛੱਡੀ ਹੈ।
ਹਾਂ।
ਉਹ ਸਾਰੇ ਅਸੀਂ ਗੱਲਾਂ ਉਹਨਾਂ ਨਾਲ ਕਰਾਂਗੇ, ਜਵਾਬ ਮੰਗਾਂਗੇ ਉਹਨਾਂ ਤੋਂ।
ਇੱਕ ਸਾਈਡ ਤਾਂ ਮੋਦੀ ਆਪਣੇ ਪੰਜਾਬ ਵੀਰਾਂ ਤੋਂ, ਭਾਈਚਾਰੇ ਤੋਂ ਲਾ ਲਓ ਜਾਂ ਕਿਸਾਨਾਂ ਤੋਂ ਨਫ਼ਰਤ ਕਰਦਾ ਹੈ, ਠੀਕ ਹੈ, ਤੇ ਦੂਜੇ ਪਾਸੇ ਉਹ ਆਪਣੇ ਪੰਜਾਬ ਦੇ ਵਿੱਚ ਆ ਰਿਹਾ, ਤੇ ਇਹਦੇ ਬਾਰੇ ਤੁਸੀਂ ਕੀ ਕਹੋਗੇ?
ਦੇਖੋ, ਇਹ ਸਾਰੀ ਜਿਹੜੀ ਉਹਨਾਂ ਦਾ ਰਾਜਨੀਤਿਕ ਹਮੇਸ਼ਾ ਇਦਾਂ ਹੀ ਹੁੰਦੀ ਹੈ ਜੀ।
ਹਾਂ।
ਉਹ ਹਾਥੀ ਦੇ ਦੰਦ ਖਾਣ ਦੇ ਹੋਰ ਤੇ ਦਿਖਾਉਣ ਦੇ ਹੋਰ ਹੁੰਦੇ ਨੇ। ਆਪਾਂ ਦੇਖਾਂਗੇ ਜੋ ਗਰਾਊਂਡ ਤੇ ਕਰ ਰਹੇ ਨੇ, ਅਸੀਂ ਕਿਸਾਨ ਤਾਂ ਉਹਨੂੰ ਵਾਚ ਕਰਕੇ ਚੱਲ ਰਹੇ ਨੇ।
ਹੂੰ।
ਤੇ ਜਿਸ ਤਰ੍ਹਾਂ ਦੀ ਉਹ ਡਰਾਮਾ, ਇੱਕ ਡਰਾਮਾ ਕਰਕੇ ਕਾਰਪੋਰੇਟ ਨੂੰ ਸਾਰਾ ਦੇਸ਼ ਵੇਚ ਰਹੇ ਨੇ, ਉਹ ਸਾਰਿਆਂ ਦੇ ਸਾਹਮਣੇ ਹੀ ਹੈਗਾ ਹੁਣ। ਤੇ ਉਹ ਹਾਥੀ ਦੇ ਦੰਦ ਖਾਣ ਦੇ ਹੋਰ ਨੇ, ਦਿਖਾਉਣ ਦੇ ਹੋਰ ਨੇ। ਲੋਕ ਉਹਨਾਂ ਦੀਆਂ ਨੀਤੀਆਂ ਨੂੰ ਸਮਝ ਚੁੱਕੇ ਨੇ। ਪੰਜਾਬ ਉਹਨਾਂ ਦੇ ਵਰਗਲੇ 'ਚ ਹੁਣ ਨਹੀਂ ਆਊਗਾ। ਤੇ ਇਸ ਵਾਸਤੇ ਜੀ ਬਿਲਕੁਲ ਪੰਜਾਬ ਉਹਨਾਂ ਦੇ ਹੁਣ ਬਿਲਕੁਲ ਝਾਂਸੇ 'ਚ ਆਉਣ ਵਾਲਾ ਨਹੀਂ ਹੈਗਾ।
ਪੰਜਾਬ ਹਰਿਆਣਾ ਦੀਆਂ ਜ਼ਿੰਮੇਵਾਰੀਆਂ ਦਾ ਡਟ ਕੇ ਵਿਰੋਧ।
ਲੋਕ ਉਹਨਾਂ ਦੀਆਂ ਨੀਤੀਆਂ ਜਿਹੜੀਆਂ ਨੇ ਉਹ ਸਾਫ਼ ਸਪਸ਼ਟ ਦੇਖ ਚੁੱਕੇ ਨੇ, ਜਿਸ ਤਰ੍ਹਾਂ ਦੀ ਉਹ ਰਾਜਨੀਤੀ ਕਰਦੇ ਨੇ। ਇਸ ਟਾਈਮ ਜਿਹੜਾ ਫਲਸਫਾ ਉਹ ਇੰਪਲੀਮੈਂਟ ਕਰ ਰਹੇ ਨੇ ਮਨੂ ਦਾ, ਤੇ ਇੱਧਰ ਗੁਰੂ ਨਾਨਕ ਸਾਹਿਬ ਦਾ ਫਲਸਫਾ ਜਿਹਨੂੰ ਪੰਜਾਬ ਦੇ ਕਿਰਤੀ ਲੋਕ ਮੰਨਦੇ ਨੇ, ਦੋ ਫਲਸਫਿਆਂ ਦਾ ਟਕਰਾਅ ਬੇਸਿਕਲੀ। ਉਹ ਆਪਣਾ ਜਿਹੜਾ ਫਲਸਫਾ ਉਹ ਇੰਪਲੀਮੈਂਟ ਪੰਜਾਬ ਦੇ ਕਦੇ ਨਹੀਂ ਹੋਣਾ, ਕਦੇ ਵੀ ਨਹੀਂ ਹੋਣ ਦੇਵਾਂਗੇ।
ਨਾਰੇ ਲਗਾ ਕੇ।
ਲਾ।